ਸਿਰਸਾ ਸਾਹਿਬ, ਜਿਹੜਾ ਰੌਲਾ ਕਿ ਦਰਬਾਰ ਸਾਹਿਬ ਉੱਤੇ ਪਾਕਿਸਤਾਨ ਹਮਲਾ ਕਰ ਰਿਹਾ ਵਾ ਜਾਂ ਕਰਨ ਦੀ ਕੋਸ਼ਿਸ਼ ਆ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਇਹ ਸਿਰਫ ਇੱਕ ਪ੍ਰਾਪੇਗੰਡੇ। ਇਹ ਮੋਦੀ ਸਰਕਾਰ ਜਿਹੜੀ ਆ, ਇਹ ਪੰਜਾਬ ਨੂੰ, ਸਿੱਖ ਕੌਮ ਨੂੰ ਮਤਲਬ ਕਿ ਜਿਹੜਾ ਇਹ ਦਰਸਾਉਣਾ ਚਾਹੁੰਦੀ ਆ ਕਿ ਮੈਂ ਬਹੁਤ ਵੱਡਾ ਹਮਦਰਦ ਹਾਂ ਤੇ ਬਾਕੀ ਜਿਹੜੇ ਨੇ ਉਹ ਸਭ ਲੋਕ ਜਿਹੜੇ ਨੇ ਉਹ ਤੁਹਾਡੇ ਦੁਸ਼ਮਣ ਨੇ। ਔਰ ਪਾਕਿਸਤਾਨ ਦੇ ਜੁੰਮੇ ਇਹ ਗੱਲ ਲਾਉਣੀ ਕਿ ਉਹ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰ ਰਿਹਾ ਸੀ, ਦਰਬਾਰ ਸਾਹਿਬ ਨੇ ਕੀ ਨੁਕਸਾਨ ਕੀਤਾ ਹੁਣ ਤੱਕ? ਜਿਸ ਪਾਕਿਸਤਾਨ ਨੇ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਉਹ ਚਾਲੂ ਕੀਤਾ ਹੈ, ਉਹ ਪਾਕਿਸਤਾਨ ਜਿਹੜਾ ਉਹ ਕਦੇ ਵੀ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਨਹੀਂ ਕਰ ਸਕਦਾ। ਇਹ ਕੇਵਲ ਤੇ ਕੇਵਲ ਸਿੱਖ ਕੌਮ ਨੂੰ ਜਿਹੜਾ ਹੈ ਉਹ ਮੂਰਖ ਬਣਾ ਕੇ ਆਪਣੇ ਪਿੱਛੇ ਲਾਉਣ ਵਾਸਤੇ ਤੇ ਇਹ ਭਾਵੁਕ ਕਰਨ ਵਾਸਤੇ ਵੀ ਇਹ ਮੁਸਲਮਾਨਾਂ ਦੇ ਵਿਰੁੱਧ ਜਿਹੜਾ ਹੋਣਾ ਚਾਹੀਦਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਸ ਟਾਈਮ ਤੇ ਜਦੋਂ ਜੰਗ ਦੇ ਮਾਹੌਲ ਬਣੇ ਸੀ ਤੇ ਉਸ ਟਾਈਮ ਦੇ ਉੱਤੇ ਸਿੱਖ ਜਥੇਬੰਦੀਆਂ ਵੱਲੋਂ, ਸਿੱਖ ਲੀਡਰਾਂ ਵੱਲੋਂ ਇਹ ਬਹੁਤ ਵੱਡੇ ਪੱਧਰ ਤੇ ਇਹ ਪ੍ਰਚਾਰ ਕੀਤਾ ਗਿਆ ਸੀ ਕਿ ਅਸੀਂ ਜੰਗ ਨਹੀਂ ਚਾਹੁੰਦੇ, ਔਰ ਅਸੀਂ ਜੰਗ ਚਾਹੁੰਦੇ ਵੀ ਨਹੀਂ, ਕਿਉਂਕਿ ਜਿਹੜੇ ਪਾਕਿਸਤਾਨ ਬਾਰਡਰ ਦੇ ਨਾਲ ਬੈਠੇ ਨੇ ਉਹਨਾਂ ਨੇ ਹੁਣ ਤੱਕ, ਅੱਜ ਤੱਕ ਇਹ ਜਿਸ ਤਰ੍ਹਾਂ ਕਿ ਪਹਿਲਾਂ 47 ਦੀ ਵੰਡ ਹੋਈ, 1947 ਦੀ ਵੰਡ ਵਿੱਚ ਜੋ ਨੁਕਸਾਨ ਸਾਡਾ ਪੰਜਾਬ ਦਾ ਹੋਇਆ ਔਰ ਉਹਦੇ ਵਿੱਚ ਆਰਥਿਕ ਨੁਕਸਾਨ, ਧਾਰਮਿਕ ਪੱਖੋਂ ਸਾਡੇ ਗੁਰਦੁਆਰੇ ਕਿੰਨੇ ਰਹਿ ਗਏ, ਸਾਡਾ ਜਾਨੀ ਨੁਕਸਾਨ ਕਿੰਨਾ ਹੋਇਆ, ਸਾਡੀਆਂ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਸੀ ਉਹ ਖੁਰਦ-ਬੁਰਦ ਹੋ ਗਈਆਂ। ਤੇ ਉਸ ਤੋਂ ਬਾਅਦ ਫਿਰ ਤੁਸੀਂ ਵੇਖੋ 62 ਦੀ ਜੰਗ ਹੈ, 65 ਦੀ ਜੰਗ ਹੈ, 71 ਦੀ ਜੰਗ ਹੈ ਜਾਂ ਕਾਰਗਿਲ ਦੀ ਜੰਗ ਹੈ, ਜਾਂ ਉਸ ਤਰ੍ਹਾਂ ਵੀ ਰੋਜ਼ ਜਿਹੜੀਆਂ ਇਹ ਰੋਜ਼ਮਰਰਾ ਦੀਆਂ ਘਟਨਾਵਾਂ ਵਾਪਰਦੀਆਂ ਨੇ। ਤੇ ਜਦੋਂ ਤੇ ਕੋਈ ਸਿੱਖਾਂ ਦੀ ਗੱਲ ਹੁੰਦੀ ਹੈ, ਸਿੱਖ ਆਪਣੇ ਹੱਕਾਂ ਦੀ ਗੱਲ ਕਰਦੇ ਆ, ਕਿਸਾਨ ਆਪਣੇ ਹੱਕਾਂ ਦੀ ਗੱਲ ਕਰਦੇ ਆ, ਉਸ ਟਾਈਮ ਤੇ ਅਸੀਂ 2% ਆ ਜਾਂ 1.5% ਆ। ਤੇ ਜਿਹੜੇ ਉੱਥੇ ਬਾਰਡਰਾਂ ਦੇ ਉੱਤੇ ਰਾਖੀ ਕਰਦੇ ਨੇ, ਪੰਜਾਬ ਦੇ ਕਿੰਨੇ ਲੋਕ ਨੇ, ਕਿੰਨੇ ਸਾਡੇ ਨੌਜਵਾਨ ਨੇ ਜਿਹੜੇ ਕਿ ਉੱਥੋਂ ਤਾਬੂਤਾਂ ਦੇ ਵਿੱਚ ਜਿਹੜੇ ਨੇ ਉਹ ਬੰਦ ਕਰਕੇ ਤੇ ਭੇਜੇ ਜਾਂਦੇ ਆ। ਸੋ ਪੰਜਾਬ ਨੂੰ ਨੇਸਤੋ ਨਾਬੂਦ ਕਰਨ ਵਾਸਤੇ, ਇਹ ਸਾਰਾ ਪੰਜਾਬ ਦੇ ਲੋਕਾਂ ਦੇ ਨੂੰ ਇੱਕ ਭੈ ਭੀਤ ਕਰਨ ਵਾਸਤੇ ਇਹ ਜਿਹੜਾ ਹੈ ਇਹ ਮੋਦੀ ਸਰਕਾਰ ਦੀ ਇੱਕ ਸਾਜ਼ਿਸ਼ ਹੈ। ਇਹ ਸਾਜ਼ਿਸ਼ ਤੋਂ ਬਗੈਰ ਹੋਰ ਕੁਝ ਵੀ ਨਹੀਂ। ਤੇ ਜੇ ਕਿਤੇ ਇਹ ਜਿਸ ਤਰ੍ਹਾਂ ਆਉਣ ਦੇ ਹਾਲਾਤ ਜਿਹੜੇ ਬਣੇ ਹੋਏ ਨੇ, ਜੇ ਕੋਈ ਇਹੋ ਜਿਹੇ ਹਾਲਾਤ ਬਣਦੇ ਵੀ ਨੇ ਤੇ ਇਹ ਵੀ ਕੋਈ ਪਤਾ ਨਹੀਂ ਕਿ ਇਹ ਜਿਹੜੇ ਸਾਡੇ ਹੀ ਦੇਸ਼ ਦੇ ਜਿਹੜੇ ਲੋਕ ਜਿਹਨੂੰ ਆਪਣਾ ਦੇਸ਼ ਮੰਨਦੇ ਨੇ, ਜਿਸ ਦੇਸ਼ ਦੇ ਬਦਲੇ 85% ਤੋਂ ਲੈ ਕੇ 92% ਕੁਰਬਾਨੀਆਂ ਨਿਰੋਲ ਸਿੱਖਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਦਿੱਤੀਆਂ ਨੇ, ਪਰ ਇਹ ਕੋਈ ਪਤਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਪੰਜਾਬ ਨਾਲ, ਸਿੱਖ ਕੌਮ ਨਾਲ, ਜਿਵੇਂ ਕਿ ਹੁਣ ਤੁਸੀਂ ਦੇਖੋ ਕਿ ਜਦੋਂ ਤੇ ਅਸੀਂ ਬਾਰਡਰਾਂ ਦੇ ਉੱਤੇ ਗਏ, ਪੰਜਾਬ ਦੀਆਂ ਹੱਕੀ ਮੰਗਾਂ ਕਿਸਾਨਾਂ ਵੱਲੋਂ ਲੈ ਕੇ ਚੱਲੇ, ਤੇ ਉਸ ਟਾਈਮ ਦੇ ਵਿੱਚ ਕਹਿੰਦੇ ਸੀ ਕਿ ਇਹ ਪੰਜਾਬ ਜਿਹੜਾ ਇਸੇ ਨੂੰ ਇਕੱਲੇ ਨੂੰ ਮਤਲਬ ਕਿ ਲੋੜ ਹੈ, ਹੋਰ ਕਿਸੇ ਨੂੰ ਰੇਟਾਂ ਦੀ ਲੋੜ ਨਹੀਂ, ਹੋਰ ਕਿਸੇ ਨੂੰ ਐਮਐਸਪੀ ਦੀ ਲੋੜ ਨਹੀਂ, ਪੰਜਾਬ ਦੇ ਲੋਕ ਹੀ ਕਿਉਂ ਮੰਗ ਕਰਦੇ ਨੇ? ਉਦੋਂ ਵੀ ਸਾਨੂੰ ਬਦਨਾਮ ਕੀਤਾ ਜਾ ਰਿਹਾ। ਔਰ ਸਭ ਤੋਂ ਵੱਡੀ ਦੁੱਖ ਦੀ ਗੱਲ ਕਿ ਪਹਿਲਾਂ ਜਿਹੜਾ 2020 ਵਾਲਾ ਸੀ, ਉਸ ਟਾਈਮ ਤੇ ਵੀ ਤੇ ਜਿਹੜਾ ਹੁਣ ਜਿਹੜਾ ਮੋਰਚਾ ਲੱਗਿਆ ਸੀ 13 ਫਰਵਰੀ ਜਿਹੜਾ 2024 ਦੇ ਵਿੱਚ ਜਿਹੜਾ ਲੱਗਿਆ, ਇਹਦੇ ਵਿੱਚ ਵੀ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਖਾਲਿਸਤਾਨੀ ਨੇ, ਇਹ ਅੱਤਵਾਦੀ ਨੇ, ਆਤੰਕਵਾਦੀ ਨੇ, ਦੇਸ਼ ਧਰੋਹੀ ਨੇ। ਤੇ ਜਦੋਂ ਕੋਈ ਵਿਪਤਾ ਪੈਂਦੀ ਹੈ, ਉਸ ਟਾਈਮ ਦੇ ਉੱਤੇ ਸਿੱਖ ਜਿਹੜੇ ਨੇ ਇਹ ਬੜੇ ਬਹਾਦਰ ਨੇ। ਸੋ ਇਹ ਸਿਰਫ ਇੱਕ ਇਹਨਾਂ ਦੀਆਂ
ਸਿਰਸਾ ਸਾਹਿਬ, ਤੁਸੀਂ ਕਿਸਾਨ ਆਗੂ ਹੋ, ਜਿਹੜਾ ਪਾਕਿਸਤਾਨ ਦੇ ਵਿੱਚ ਕਣਕ ਦਾ ਰੇਟ 3400 ਰੁਪਇਆ, ਇੱਥੇ 2400 ਨੂੰ ਵਿਕੀ ਆ, ਕੀ ਵਾਘੇ ਰਾਹੀਂ ਵਪਾਰ ਹੋਣਾ ਚਾਹੀਦਾ ਕਿਸਾਨਾਂ ਦਾ?
ਇਸੇ ਚੀਜ਼ ਦਾ ਤੇ ਸਾਡਾ ਰੋਣਾ ਇਹ ਅੱਜ ਤੇ ਨਹੀਂ ਹੈ, ਅਸੀਂ ਬੜੇ ਲੰਬੇ ਸਮੇਂ ਤੋਂ, ਜਦੋਂ ਤੋਂ ਵਪਾਰ ਬੰਦ ਹੋਇਆ, ਵੀ ਇਹ ਵਪਾਰ ਜਿਹੜਾ ਖੁੱਲ੍ਹਣਾ ਚਾਹੀਦਾ। ਇਕੱਲੇ ਇਸ ਚੀਜ਼ ਦਾ ਹੀ ਨਹੀਂਗਾ ਵੀ ਕਣਕ ਦਾ, ਹੋਰ ਵੀ ਬਹੁਤ ਸਾਰੇ ਰੇਟ ਨੇ ਜਿਹੜੇ ਸਾਨੂੰ ਫਸਲਾਂ ਜਿਹੜੀਆਂ ਸਾਡੀਆਂ ਇੱਥੇ ਪੈਦਾ ਹੁੰਦੀਆਂ ਨੇ ਜਾਂ ਉਧਰ ਸਸਤੀਆਂ ਪੈਦਾ ਹੁੰਦੀਆਂ ਨੇ, ਵੀ ਸਾਡਾ ਜਿਹੜਾ ਵਪਾਰ ਆ ਇਹ ਖੁੱਲ੍ਹਣਾ ਚਾਹੀਦਾ। ਹੁਣ ਤੁਸੀਂ ਇਹ ਵੇਖੋ ਵੀ ਇਹ ਜਿਹੜਾ ਵਪਾਰ ਆ ਪਾਕਿਸਤਾਨ ਨਾਲ ਜਾਂ ਹੋਰ ਮੁਲਕਾਂ ਦੇ ਨਾਲ ਜਿਹੜਾ ਹੈ, ਉਹ ਹੋ ਸਕਦਾ ਹੈ ਗੁਜਰਾਤ ਦੇ ਰਸਤੇ, ਪਰ ਸਿੱਧਾ ਜਿਹੜਾ ਉਹ ਕਿਉਂ ਨਹੀਂ? ਆਹ ਜਿਹੜੀਆਂ ਹੁਣ ਰੋਡਾਂ ਬਣ ਰਹੀਆਂ ਨੇ, ਜਿਹੜੇ ਭਾਰਤਮਾਲਾ ਪ੍ਰੋਜੈਕਟ ਜਿਹੜਾ ਬਣ ਰਿਹਾ, ਇੱਥੇ ਕੀ ਆਮ ਲੋਕਾਂ ਦੀਆਂ ਟਰਾਲੀਆਂ ਟਰੈਕਟਰ ਚੱਲਣੇ ਨੇ? ਕੀ ਆਮ ਲੋਕਾਂ ਦੇ ਮੋਟਰਸਾਈਕਲ ਸਕੂਟਰ ਚੱਲਣੇ ਆ? ਕੀ ਆਮ ਲੋਕਾਂ ਦੀਆਂ ਗੱਡੀਆਂ ਚੱਲਣੀਆਂ? ਇੱਥੇ ਉਹਨਾਂ ਲੋਕਾਂ ਦਾ ਜਿਹੜਾ ਉਹ ਮਤਲਬ ਕਿ ਇੱਥੇ ਸਭ ਤੋਂ ਵੱਡਾ ਉਹਨਾਂ ਦਾ ਹੱਕ ਹੋਏਗਾ ਇਹਨਾਂ ਰੋਡਾਂ ਦੇ ਉੱਤੇ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਇੱਥੋਂ ਲੁੱਟ ਕੇ ਤੇ ਦੂਸਰੇ ਦੇਸ਼ਾਂ ਦੇ ਨਾਲ ਜਿਹੜਾ ਉਹ ਵਪਾਰ ਕਰਨਾ। ਸੋ ਇਹ ਸਾਰੀਆਂ ਇੱਕ ਸਾਜ਼ਿਸ਼ਾਂ ਨੇ, ਜਿਨ੍ਹਾਂ ਸਾਜ਼ਿਸ਼ਾਂ ਦਾ ਸ਼ਿਕਾਰ ਪੰਜਾਬ ਨੂੰ ਤੇ ਸਿੱਖ ਕੌਮ ਨੂੰ ਬਣਾਇਆ ਜਾ ਰਿਹਾ।